ਹੈਲੋ, ਹਾਂਜੀ, ਆਪ ਸਭ ਠੀਕ ਠਾਕ ਹੋਵੋਗੇ। ਸਾਰੀ ਮੇਰੀ YouTube family ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਕਿਸੇ ਟੌਪਿਕ ਤੇ ਕਰਦੇ ਹਾਂ ਗੱਲ, ਨਾਲ ਨਾਲ ਆਪਾਂ ਬਣਾਵਾਂਗੇ ਰੋਟੀ। ਮੇਰੇ ਕੋਲ ਟਾਈਮ ਨਹੀਂ ਸੀ ਇੰਨਾ, ਮੈਂ ਕਿਹਾ ਮੈਂ ਰੋਟੀ ਬਣਾਉਂਦੇ ਹਾਂ, ਚਲੋ ਆਪਾਂ ਕਰਦੇ ਹਾਂ ਗੱਲਾਂ ਬਾਤਾਂ, ਹੈ ਨਾ। ਤੇ ਦੇਖੋ ਨਾ, ਗੁਰਮੀਤ ਦੀ ਤੇ ਰਾਜਵਿੰਦਰ ਦੀਆਂ ਪੋਸਟਾਂ ਪੈ ਰਹੀਆਂ ਨੇ, ਹੈ ਨਾ, ਭੈਣਾਂ ਪਾ ਰਹੀਆਂ ਨੇ। ਉਹ ਦੇਖੋ, ਇੱਕ ਘਰ ਪਰਿਵਾਰ ਨੇ ਨਾ, ਉਹ ਤਾਂ ਚਾਚੇ ਤਾਏ ਦੀਆਂ ਨੂੰਹਾਂ ਨੇ। ਆਪਾਂ ਇੱਕ ਘਰ 'ਚ ਦੋ ਜਾਣੇ ਹੋਈਏ ਨਾ, ਦੂਜੇ ਦਾ ਕਿਸੇ ਪਾਸੇ ਮੂੰਹ ਹੁੰਦਾ, ਦੂਜੇ ਦਾ ਕਿਸੇ, ਚਲੋ ਇਹੋ ਜਿਹੀਆਂ ਨਾ ਘਰਾਂ 'ਚ ਚੱਲਦੀਆਂ ਹੀ ਰਹਿੰਦੀਆਂ ਨੇ। ਕਾਰਾਂ ਵਿਹਾਰਾਂ 'ਤੇ ਤਾਂ ਉਹ ਇਕੱਠੀਆਂ ਹੁੰਦੀਆਂ ਹੀ ਨੇ, ਹੈ ਨਾ। ਵੀ ਦੇਖੋ ਨਾ, ਐਵੇਂ ਕਿਸੇ ਦੀ ਪੋਸਟ ਮਾੜਾ ਜਿਹਾ ਵਿੱਚੋਂ ਕੋਈ ਮਾੜੀ ਜਿਹੀ ਆਪਾਂ ਗੱਲ ਨਿਕਲ ਜਾਂਦੀ ਹੈ ਨਾ ਮੂੰਹ 'ਚੋਂ, ਬਲੌਗ ਬਣਾਉਂਦਿਆਂ ਨੂੰ, ਚੱਕ ਕੇ ਆਪਾਂ ਉਹਦੀ ਪੋਸਟ ਪਾ ਦਿੰਦੇ ਹਾਂ, ਹੈ ਨਾ। ਇੱਦਾਂ ਨਾ ਕਰੋ ਭੈਣ ਮੇਰੀ। ਉਹ ਕਹਿੰਦੇ ਹੁੰਦੇ ਨੇ, ਔਰਤ ਔਰਤ ਦੀ ਦੁਸ਼ਮਣ ਹੁੰਦੀ ਆ, ਸਿਆਣਿਆਂ ਦੀਆਂ ਗੱਲਾਂ ਸਭ ਸੱਚ ਨੇ। ਤੇ ਤਾਂਹੀਓ ਤਾਂ ਆਪਣਾ ਪੰਜਾਬ ਨਹੀਂ ਮੂਹਰੇ ਵਧ ਰਿਹਾ। ਪੰਜਾਬ ਵੀ ਆਪਣਾ ਕਿੱਥੋਂ ਤਰੱਕੀ ਕਰੇ? ਬਾਹਰਲੀਆਂ ਕੰਟਰੀਆਂ 'ਚ ਦੇਖੋ ਕਿੰਨੀ ਤਰੱਕੀ ਹੈ, YouTube ਵਾਲਿਆਂ ਨੇ ਕਿੰਨੀ ਤਰੱਕੀ ਕਰ ਰੱਖੀ ਹੈ। ਅੱਜ ਉਹ ਮੂਹਰੇ ਆ, ਸਵੇਰੇ ਆਪਾਂ। ਕਿਉਂ? ਜਿਵੇਂ ਜਿਵੇਂ ਆਪਾਂ ਕੰਮ ਕਰਾਂਗੇ, ਉਵੇਂ ਉਵੇਂ ਗਾਹਾਂ ਵਧਾਂਗੇ। ਇੱਕੋ ਲਗਤ ਤਾਂ ਆਪਾਂ ਵਧ ਨਹੀਂ ਸਕਦੇ, ਹੈ ਨਾ। ਹੌਲੀ ਹੌਲੀ ਵਧਦੇ ਆ, ਮਿਹਨਤ ਕਰਦਾ, ਮਿਹਨਤ ਨੂੰ ਫਲ ਜ਼ਰੂਰ ਮਿਲਦਾ ਹੈ ਨਾ। ਸਹੀ ਢੰਗ ਤਰੀਕੇ ਨਾਲ ਮਿਹਨਤ ਕਰਾਂਗੇ, ਫਲ ਜ਼ਰੂਰ ਮਿਲੂ ਆਪਾਂ ਨੂੰ। ਤੇ ਦੇਖ ਭੈਣ ਮੇਰੀ, ਨੂੰ ਮੈਂ ਇਹੀ ਗੱਲ ਕਹਿਣੀ ਆ ਵੀ ਹੈ ਨਾ, ਕਿਸੇ ਦੀ ਚੱਕ ਕੇ ਵੀਡੀਓ ਪੋਸਟ ਨਾ ਸ਼ੇਅਰ ਕਰੋ। ਤੇ ਜਿੱਥੇ ਆਪਾਂ ਲੜਨਾ, ਉੱਥੇ ਲੜਾਈ ਕਰੋ, ਹੈ ਨਾ। ਆਪਾਂ ਲੜੋ ਨਸ਼ਿਆਂ ਦੇ ਵਿਰੋਧ। ਲੜਾਈਆਂ ਕਰਨ ਨੂੰ ਆਪਾਂ ਨੂੰ ਹੋਰ ਗੱਲਾਂ ਵੀ ਬਹੁਤ ਨੇ, ਬਹੁਤ ਜ਼ਿਆਦਾ। ਨਸ਼ਿਆਂ ਦੇ ਵਿਰੋਧ ਲੜਾਈ ਕਰੋ ਆਪਾਂ, ਜਿੱਥੇ ਆਪਣਾ ਹੱਕ ਆ ਲੜਨ ਦਾ। ਅੱਜ ਦੇਖੋ, ਮਾਵਾਂ ਦੇ ਪੁੱਤ ਗੱਭਰੂ ਤੁਰੇ ਜਾਂਦੇ ਆ, ਕੱਲੇ ਕੱਲੇ ਪੁੱਤ, ਹੈ ਨਾ। ਤੇ ਅੱਜ ਦੀ ਪੀੜ੍ਹੀ 'ਚ ਤਾਂ ਹੈ ਤਾਂ ਕੱਲਾ ਕੱਲੀ ਆ ਸਭ ਦੇ, ਕਿਸੇ ਦੇ ਦੋ ਨੇ, ਹੈ ਨਾ। ਚਲੋ ਦੋ ਦਾ ਦੋ ਨਾਲ ਪਿਆਰ ਹੁੰਦਾ, ਇੱਕ ਦਾ ਇੱਕ ਨਾਲ ਪਿਆਰ ਹੁੰਦਾ ਗਾ। ਤੇ ਮਾਵਾਂ ਧਾਹਾਂ ਮਾਰ ਮਾਰ ਰੋਂਦੀਆਂ, ਕੰਧਾਂ 'ਚ ਟੱਕਰਾਂ ਮਾਰਦੀਆਂ, ਪੈਸਾ ਕੀ ਕਰੂ ਕੱਲਾ? ਪੈਸਾ ਵੀ ਦੇਖੋ ਧੀਆਂ ਪੁੱਤਾਂ ਨਾਲ ਹੀ ਚੰਗਾ ਲੱਗਦਾ। ਜੇ ਧੀ ਪੁੱਤ ਤੰਦਰੁਸਤ ਹੋਣਗੇ, ਫੇਰ ਹੀ ਆਪਾਂ ਨੂੰ ਪੈਸਾ ਚੰਗਾ ਲੱਗੂ। ਪੈਸਾ ਕਰਨਾ ਬਹੁਤ ਘਰਾਂ 'ਚ ਇੰਨਾ ਪੈਸਾ ਪਿਆ ਗਾ ਤੇ ਕੋਈ ਵਰਤਣ ਵਾਲਾ ਹੈ ਨਹੀਂ, ਹੈ ਨਾ। ਵੀ ਮੈਂ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਭੈਣੋ, ਦੇਖੋ ਤੁਸੀਂ ਆਪਾਂ ਯੂਟਿਊਬਰਾਂ ਭੈਣਾਂ ਆਪਸ ਦੀ ਨਾ ਇੱਕ ਦੂਜੀ ਦੀ ਪੋਸਟ ਪਾਓ, ਹੈ ਨਾ। ਤੇ ਆਪਾਂ ਲੜੋ ਨਸ਼ਿਆਂ ਦੇ ਵਿਰੋਧ, ਉੱਥੇ ਲੜਾਈ ਲੜੋ। ਆਪਾਂ ਸਰਕਾਰਾਂ ਨੂੰ ਕਹੋ ਵੀ ਦੇਖੋ ਨਾ, ਮਾਵਾਂ ਦੇ ਪੁੱਤ ਤੁਰੀ ਜਾਂਦੇ ਨੇ, ਭੈਣਾਂ ਦੇ ਵੀਰ ਤੁਰੀ ਜਾਂਦੇ ਨੇ, ਮੇਰੇ ਵਰਗੀਆਂ ਭੈਣਾਂ ਦੇ ਸੁਹਾਗ ਤੁਰ ਗਏ ਨਸ਼ਿਆਂ 'ਚ।
ਤੇ ਚਲੋ ਜਿਹਨੂੰ ਰੱਬ ਊਂ ਲੈ ਜਾਂਦਾ ਹੈ ਨਾ, ਉੱਥੇ ਤਾਂ ਆਪਾਂ ਨੂੰ ਸਬਰ ਹੋ ਜਾਂਦਾ। ਜਿਹੜਾ ਨਸ਼ੇ ਦੀ ਭੇਟ ਚੜ੍ਹ ਕੇ ਮਰਦੇ ਨੇ ਵਿਚਾਰੇ ਹੈ ਨਾ, ਉਹਨਾਂ ਨੂੰ ਸਬਰ ਕਰਨੇ ਬਹੁਤ ਔਖੇ ਨੇ। ਵੀ ਨਸ਼ੇ ਦੀ ਔਸਤ ਭੈਣਾਂ ਭਾਈਆਂ ਨਾਲੋਂ ਅੱਜ ਕੱਲ੍ਹ ਸਭ ਮੂਹਰੇ ਨੇ ਹੈ ਨਾ। ਜੇ ਭੈਣਾਂ ਆਪਦੀ ਆਈ 'ਤੇ ਆ ਜਾਣ ਨਾ, ਸਭ ਕੁਛ ਕਰ ਸਕਦੀਆਂ ਨੇ। ਆਪਣਾ ਸਰਕਾਰਾਂ ਮੂਹਰੇ ਇਹੀ ਹੱਥ ਬੰਨ੍ਹ ਕੇ ਬੇਨਤੀ ਕਰੋ ਵੀ ਸਾਨੂੰ ਪੈਸੇ ਦੀ ਲੋੜ ਨਹੀਂ ਹੈਗੀ। ਪੈਸਾ ਵੀ ਕੀ ਕਰਨਾ ਜਦੋਂ ਕੋਈ ਵਰਤਣ ਵਾਲਾ ਨਹੀਂ ਹੈਗਾ ਹੈ ਨਾ। ਅਤੇ ਪੈਸਾ ਵੀ ਉਦੋਂ ਚੰਗਾ ਲੱਗਦਾ ਜਦੋਂ ਵਰਤਣ ਵਾਲੇ ਹੋਣਗੇ। ਵੀ ਸਰਕਾਰਾਂ ਨੂੰ ਕਹੋ ਵੀ ਇਹਨੂੰ ਨਸ਼ੇ ਨੂੰ ਕੱਢੋ ਹੈ ਨਾ ਪੰਜਾਬ 'ਚੋਂ। ਅਤੇ ਜੇ ਨਸ਼ਾ ਪੰਜਾਬ 'ਚੋਂ ਨਿਕਲ ਜੇ ਹੈ ਨਾ, ਜ਼ਿੰਦਗੀ ਬਣ ਜੇ, ਨਹੀਂ ਆਪਣਾ ਪੰਜਾਬ ਨਰਕ 'ਚ ਆ। ਕਹਿੰਦੇ ਨੇ 2025 'ਚ ਵੀ ਦੁਨੀਆ ਖਤਮ ਹੋ ਜੂ, ਖਤਮ ਤਾਂ ਹੋਊਗੀ ਦੁਨੀਆ, ਹਜ਼ਾਰਾਂ ਦੇ ਹਿਸਾਬ ਨਾਲ ਨਸ਼ਿਆਂ ਨਾਲ ਪੁੱਤ ਮਰੀ ਜਾਂਦੇ ਨੇ। ਐਡੇ ਐਡੇ ਗੱਭਰੂ ਹੈ ਨਾ, ਦੇਖੇ ਵੀ ਨਹੀਂ ਜਾਂਦੇ, ਪੋਸਟਾਂ ਵੀ ਪਾਈਆਂ ਹੁੰਦੀਆਂ, ਸਭ ਨੂੰ ਪਤਾ ਵਾ ਹੈ ਨਾ। ਅਤੇ ਪਿੰਡਾਂ 'ਚ ਵੀ ਦੇਖਦੇ ਹਾਂ। ਵੀ ਭੈਣ ਮੇਰੀਏ, ਨਸ਼ਿਆਂ ਦੇ ਵਿਰੋਧ ਲੜੋ, ਘਰ ਬਚਾਓ, ਆਪਣੇ ਬੱਚਿਆਂ ਨੂੰ ਬਚਾਓ, ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਈਏ ਆਪਣਿਆਂ ਨੂੰ ਵੀ ਪੁੱਤ ਨਸ਼ਿਆਂ ਤੋਂ ਦੂਰ ਰਹੋ ਹੈ ਨਾ। ਲੜਾਈਆਂ ਕਰਕੇ ਵੀ ਭੈਣਾਂ ਨਾਲ, ਇੱਕ ਦੂਜੀ ਭੈਣ ਨਾਲ ਲੜੀ ਜਾਂਦੀਆਂ, ਕੋਈ ਫਾਇਦਾ ਵਾ? ਨਹੀਂ ਲੜਨਾ ਚਾਹੀਦਾ। ਅਤੇ ਨਸ਼ੇ ਹਟਾਓ ਗਾਹਾਂ। ਅੱਜ ਅੱਜ ਕਿਸੇ ਦਾ ਹੋਰ ਖਾਂਦਾ, ਸਵੇਰੇ ਆਪਣਾ ਖਾਊਗਾ ਹੈ ਨਾ। ਵੀ ਨਸ਼ਿਆਂ ਦੇ ਵਿਰੋਧ ਲੜੋ ਭੈਣ ਮੇਰੀਓ। ਜਾਂ ਜਿਵੇਂ ਹੁਣ ਹੈ ਨਾ ਦੇਖੋ, ਕਲਯੁੱਗ ਆ, ਕਲਯੁੱਗ ਆ ਗਿਆ ਕਹਿੰਦੇ ਹੈ ਨਾ। ਅਤੇ ਬੱਚੇ ਕਿੱਡੇ ਕਿੱਡੇ ਸਟੈਂਡ ਲਈ ਜਾਂਦੇ ਨੇ ਹੈ ਨਾ, ਸਭ ਨੂੰ ਪਤਾ ਵਾ ਵੀ ਉਹ ਚੀਜ਼ਾਂ ਸਰਕਾਰਾਂ ਬੰਦ ਕਰਨ। ਘਰ ਦੇ ਨਾਲ ਘਰੋਂ ਉੱਠ ਕੇ ਦੂਜੇ ਘਰੇ ਬੈਠਣਾ ਮਾਂ ਪਿਓ ਨੂੰ ਬਹੁਤ ਝੱਲਣਾ ਔਖਾ ਵਾ ਇਹ ਦੁੱਖ ਧੀਆਂ ਪੁੱਤਾਂ ਦਾ। ਅਤੇ ਇਹ ਦੋ ਕੰਮ ਆਪਣੇ ਪੰਜਾਬ 'ਚੋਂ ਨਿਕਲ ਜਾਣ, ਆਪਣੇ ਪੰਜਾਬ ਦਾ ਸੁਧਾਰ ਹੋ ਜੂਗਾ, ਨਹੀਂ ਆਪਣੇ ਪੰਜਾਬ ਦਾ ਸੁਧਾਰ ਨਹੀਂ ਹੁੰਦਾ। ਆਪਣਾ ਪੰਜਾਬ ਦਿਨੋਂ ਦਿਨ ਨਰਕ 'ਚ ਜਾਈ ਜਾਂਦਾ, ਇੱਕ ਦਿਨ ਜਮਾਂ ਖਤਮ ਹੋ ਜੂ ਜੇ ਇਹੀ ਸਿਸਟਮ ਰਿਹਾ ਤਾਂ। ਜੇ ਲੜਨਾ ਮੇਰੀਆਂ ਭੈਣਾਂ ਨੇ, ਤਕੜੀਆਂ ਹੋ ਕੇ ਲੜੋ ਨਸ਼ਿਆਂ ਵਿਰੋਧ। ਸਰਕਾਰਾਂ ਨੂੰ ਕਹੋ ਵੀ ਨਸ਼ੇ ਬੰਦ ਕਰੋ। ਨਸ਼ੇ ਬੰਦ ਹੋਣਗੇ ਤਾਂ ਬੱਚਿਆਂ ਦੀਆਂ ਜਾਨਾਂ ਬਚਣਗੀਆਂ। ਦੇਖੋ ਕਿੰਨੀਆਂ ਕਿੰਨੀਆਂ ਜਾਨਾਂ ਹੈ ਨਾ, ਕੋਈ ਨਸ਼ੇ 'ਚ ਮਰਦਾ ਗਾ ਵਿਚਾਰਾ, ਡੋਜ਼ ਵੱਧ ਲਾ ਲੈਂਦਾ ਗਾ, ਕੋਈ ਚਲੋ ਹੈ ਨਾ ਬਾਹਰ ਅੰਦਰ ਜਾਂਦਾ, ਨਸ਼ਾ ਕਰਿਆ ਹੁੰਦਾ, ਐਕਸੀਡੈਂਟ ਨਾਲ ਮਰ ਜਾਂਦਾ। ਕਿੰਨੀਆਂ ਮੌਤਾਂ ਵੱਧ ਰਹੀਆਂ। ਇੱਥੇ ਲੜੋ ਭੈਣੇ ਜਿੱਥੇ ਲੜਨਾ। ਐਵੇਂ ਦੇਖੋ, ਉਹ ਤਾਂ ਦਰਾਣੀ ਜਠਾਣੀ ਆ, ਕਹਿੰਦੇ ਦਰਾਣੀ ਜਠਾਣੀ ਲੜੀਆਂ ਇੱਕੋ ਚੁੱਲ੍ਹੇ ਚੜ੍ਹੀਆਂ, ਸੱਸ ਨੂੰਹਾਂ ਕਿਹੜਾ ਆਪਾਂ ਲੜਦੀਆਂ ਨੇ। ਅਤੇ ਉਹ 'ਚ ਤਾਂ ਕੋਈ ਗੱਲ ਹੀ ਨਹੀਂ ਹੈਗੀ ਹੈ ਨਾ। ਐਂ ਤਾਂ ਘਰਾਂ 'ਚ ਹੁੰਦੀਆਂ ਹੀ ਰਹਿੰਦੀਆਂ ਨੇ, ਕਿਹਦੇ ਘਰੇ ਨਹੀਂ ਲੜਾਈ, ਸਾਰੇ ਘਰੇ। ਚਲੋ ਆਪਣਾ ਬਲੌਗ ਹੁੰਦਾ ਸੀ ਵੱਡਾ, ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਨਾਲ ਲੈ ਕੇ ਆਵਾਂਗੇ। ਇੱਥੇ ਕਰਦੇ ਹਾਂ ਆਪਾਂ ਬਲੌਗ the and. ਜੇ ਮੇਰੀ ਭੈਣ ਨੂੰ ਕਿਸੇ ਨੂੰ ਗੱਲ ਵਧੀਆ ਲੱਗੀ ਤਾਂ ਕਮੈਂਟ ਸ਼ੇਅਰ 'ਚ ਜ਼ਰੂਰ ਦੱਸਿਓ ਵੀ ਮੇਰੀਆਂ ਭੈਣਾਂ ਇੱਕ ਦੂਜੇ ਨਾਲ ਨਾ ਲੜੋ, ਨਾ ਲੜੋ, ਆਪਣੇ ਪੰਜਾਬ ਨੂੰ ਕਰ ਲੈਣ ਦੇ ਤਰੱਕੀ ਹੈ ਨਾ, ਜੇ ਕਰਦਾ ਵਾ। ਇਹ ਤਾਂ ਪਹਿਲੀ ਨਰਕ 'ਚ ਡੁੱਬਿਆ ਹੋਇਆ ਵਾ।
ਤੇ ਲੜੋ, ਨਸ਼ਿਆਂ ਵਿਰੁੱਧ ਲੜੋ। ਸਭ ਤੋਂ ਵੱਡੀ ਗੱਲ ਨਸ਼ਾ। ਜੇ ਨਸ਼ਾ ਨਿਕਲੂ, ਤੰਦਰੁਸਤੀ ਹੋਊਗੀ, ਤਾਂ ਹੀ ਸਭ ਕੁਝ ਚੰਗਾ ਲੱਗੂ, ਨਹੀਂ ਕੁਛ ਨਹੀਂ ਚੰਗਾ ਲੱਗਦਾ। ਇੰਨੇ ਕੁ ਕਹਿੰਦੇ ਆਪਾਂ ਬਣਾਵਾਂਗੇ ਕੱਲ੍ਹ ਨੂੰ ਹੋਰ ਬਲੌਗ ਵਧੀਆ ਸੋਹਣਾ ਲੈ ਕੇ ਆਵਾਂਗੇ। ਤੇ ਇੱਥੇ ਕਰਦੇ ਆਪਾਂ ਬਲੌਗ the and. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।